ਦੋ ਅਲੱਗ-ਅਲੱਗ ਥਾਵਾਂ ਦੀਆਂ ਤਸਵੀਰਾਂ ਨੇ। ਇੱਕ ਤਸਵੀਰ ਹੈ ਪੰਜੀਰੀ ਪਲਾਂਟ ਦੇ ਨੇੜੇ ਦੀ, ਦੂਜੀ ਜਿਹੜੀ ਤਸਵੀਰ ਹੈ ਉਹ ਸਰਕਾਰੀ ਸਕੂਲ ਦੇ ਨੇੜੇ ਦੀ ਹੈ। ਬੀਤੇ ਦਿਨ ਪਨੀਰ ਪਲਾਂਟ ਦੇ ਨੇੜੇ ਇੱਥੇ ਖੱਡਾ ਬਣ ਗਿਆ ਸੀ। ਖੱਡਾ ਬਣਨ ਤੋਂ ਬਾਅਦ ਵਾਟਰ ਸੀਵਰੇਜ ਬੋਰਡ ਤੱਕ ਗੱਲ ਪਹੁੰਚਾਈ ਗਈ ਤਾਂ ਵਾਟਰ ਸੀਵਰੇਜ ਬੋਰਡ ਦੇ ਠੇਕੇਦਾਰ ਵੱਲੋਂ ਉੱਥੇ ਦੀਵਾਰ ਬਣਾ ਦਿੱਤੀ ਗਈ, ਪਰ ਉੱਥੇ ਖੱਡਾ ਨਹੀਂ ਭਰਿਆ, ਜਦ ਕਿ ਇੱਥੇ ਕਾਫੀ ਆਵਾਜਾਈ ਰਹਿੰਦੀ ਹੈ। ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਥੇ ਬਿਨਾਂ ਦੇਰੀ ਕੀਤੇ ਜਿਹੜਾ ਇਹ ਉੱਥੇ ਦੀਵਾਰ ਬਣਾਈ ਹੈ, ਉੱਥੇ ਖੱਡਾ ਵੀ ਭਰ ਦਿੱਤਾ ਜਾਵੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਦੀ ਜਾਂ ਕਿਸੇ ਤਰ੍ਹਾਂ ਦੇ ਹਾਦਸਾ ਹੋਣ ਦੀ ਆਸ਼ੰਕਾ ਨੂੰ ਖਤਮ ਕੀਤਾ ਜਾ ਸਕੇ। ਇਸ ਤਰ੍ਹਾਂ ਹੀ ਜਿਹੜੀ ਦੂਜੀ ਤਸਵੀਰ ਹੈ, ਉਹ ਸਰਕਾਰੀ ਸਕੂਲ ਦੇ ਨੇੜੇ ਦੀ ਹੈ। ਬੀਤੇ ਦਿਨ ਉੱਥੇ ਵੀ ਅਚਾਨਕ ਖੱਡਾ ਜਿਹੜਾ ਬਣ ਗਿਆ ਸੀ, ਸੜਕ ਬੈਠ ਗਈ ਸੀ ਤੇ ਉੱਥੇ ਹੀ ਜਿਹੜਾ ਨੇੜੇ ਜਾ ਕੇ ਦੇਖਣ ਨੂੰ ਲੱਗਦਾ ਹੈ ਪਾਣੀ ਪਾਣੀ ਦਿਖਾਈ ਦਿੰਦਾ ਹੈ। ਤਾਂ ਨੇੜੇ ਨੇੜੇ ਦੁਕਾਨਦਾਰਾਂ ਨੇ ਅਤੇ ਜਿਹੜੇ ਰਿਹਾਇਸ਼ੀ ਲੋਕ ਉੱਥੇ ਰਹਿੰਦੇ ਨੇ, ਉਹਨਾਂ ਨੇ ਇਹਤਿਆਤ ਦੇ ਤੌਰ 'ਤੇ, ਸਾਵਧਾਨੀ ਤੌਰ 'ਤੇ ਉੱਥੇ ਕੁਝ ਲੱਕੜਾਂ ਲਾਤੀਆਂ, ਤਾਂ ਕਿ ਜਿਹੜਾ ਵੀ ਉੱਥੋਂ ਲੰਘਿਆ ਉਹਨੂੰ ਪਤਾ ਹੋਵੇ ਵੀ ਇੱਥੇ ਖੱਡਾ ਬਣ ਚੁੱਕਿਆ ਹੈ, ਇੱਥੋਂ ਨਹੀਂ ਲੰਘਣਾ, ਇੱਧਰੋਂ ਉੱਧਰੋਂ ਹੋ ਕੇ ਲੰਘਣਾ ਹੈ। ਦੋਸਤੋ, ਪ੍ਰਸ਼ਾਸਨ ਨੂੰ, ਡਿਪਾਰਟਮੈਂਟ ਨੂੰ ਪਤਾ ਹੋਣ ਦੇ ਬਾਵਜੂਦ ਵੀ ਇਹ ਸਮੱਸਿਆ ਦਾ ਹੱਲ ਨਾ ਕਰਨਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਹੈ ਕਿ ਆਖਰ ਪ੍ਰਸ਼ਾਸਨ ਇਸ ਕੰਮ ਵੱਲ ਦੇਰੀ ਕਿਉਂ ਕਰ ਰਿਹਾ ਹੈ। ਲੱਗਦਾ ਹੈ ਕਿ ਪ੍ਰਸ਼ਾਸਨ ਕਿਸੇ ਤਰ੍ਹਾਂ ਦੇ ਹਾਦਸੇ ਦੀ ਇੰਤਜ਼ਾਰ ਕਰ ਰਿਹਾ ਹੈ, ਉਸ ਤੋਂ ਬਾਅਦ ਲੱਗਦਾ ਪ੍ਰਸ਼ਾਸਨ ਜਾਗੇਗਾ। ਪ੍ਰਸ਼ਾਸਨ ਤੋਂ ਮੰਗ ਹੈ ਇਸ ਸਮੱਸਿਆ ਦਾ ਜਲਦੀ ਜਲਦੀ ਹੱਲ ਕੀਤਾ।